ਲੋ ਜੀ, ਰੁਪਾਂ ਬਣਾ ਤਾਂ ਪੁਲਿਸ ਆ, ਗਵਾਂਢੀਆਂ ਨੇ ਜਾ ਵੜਿਆ, ਕਹਿੰਦੇ ਡਰੇ ਗਏ। ਹਾਂਜੀ ਭਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅਸੀਂ ਪਹੁੰਚੇ ਹਾਂ ਸ਼ੂਟ ਕਰਨ ਅੱਜ ਮੰਡੀ 'ਚ ਤੇ ਤੁਹਾਨੂੰ ਦਿਖਾਉਂਦੇ ਹਾਂ ਲੋਕੇਸ਼ਨ ਇੱਥੇ ਦੀ। ਸਾਡਾ ਮੱਘਰ ਸਿੰਘ ਨੂੰ ਤਾਂ ਮੰਜਾ ਦਿਖਿਆ ਨਹੀਂ ਯਾਰ, ਪਹਿਲੀ ਜਾ ਕੇ ਬੈਠਿਆ ਨਹੀਂ, ਹਜੇ ਉਹ ਮੰਜਾ ਡਾਹ ਕੇ ਗਏ ਨੇ। ਮੱਘਰ ਨੇ ਜ-
ਮੰਜਾ ਡਾ ਕੇ ਲਈ ਪਰਾਂ ਹੋਏ ਨੇ, ਮੰਗਿਆ ਤਾਂ ਮੰਜਾ ਚਾਹੀਦਾ ਕਹਿੰਦਾ
ਮੱਘਰ ਨੂੰ ਮੰਜਾ ਚਾਹੀਦਾ, ਜਦ ਹੀ ਬੈਠ ਗਿਆ।
ਮੱਗਰ ਦਾ।
ਤੇ ਆਹ ਚੀਜ਼ਾਂ ਤਾਂ ਹੁਣ ਬਹੁਤ ਘਟ ਗਈਆਂ,
ਥੋੜਾ ਜਿਹਾ ਚੱਲਣਗੀਆਂ ਇਹ ਚੀਜ਼ਾਂ ਹੀ ਬਸ।
ਬਸ ਇਹ ਆਪਣੇ ਕਣੀ ਤਾਂ ਹੋ ਗਈਆਂ ਖਤਮ ਉਧਰ ਨੂੰ।
ਜਿਹੜੀ ਨਵੀਂ ਪਨੀਰੀ ਆ ਇਹ ਇਹ ਨਹੀਂ ਇਸ ਤਰ੍ਹਾਂ ਹੋਣਾ। ਹੋਰ ਹੋਰ ਕੀ ਹਾਲ ਆ?
ਹਾਂ ਜੀ ਹਾਂ।
ਠੀਕ ਠਾਕ।
ਤੇ ਗੱਡੀਆਂ ਵਾਲੇ ਆਏ ਹੋਏ ਨੇ ਇੱਥੇ, ਆਹ ਦੇਖੋ, ਕਿਉਂਕਿ ਇਹ ਮੰਡੀ 'ਚ ਰੁਕਦੇ ਨੇ। ਖਾਸੇ ਪਰਿਵਾਰ ਨੇ ਉਹ ਉੱਥੇ ਤੱਕ।
ਕਿਹੜੇ ਇੱਕ ਆਪਣੇ ਸਕੂਲ ਜਿਹੜੇ
ਆਹ ਦੇਖੋ, ਰੌਣਕ ਮੇਲਾ। ਇਹਨਾਂ ਦੇ ਮੰਜੇ ਬਾਹਲੇ ਉੱਚੇ ਮੰਜੇ ਨੇ। ਦੇਖੋ, ਮੱਘਰ ਦੇ ਪੈਰ ਵੀ ਨਹੀਂ ਲੱਗਦੇ ਥੱਲੇ ਮੰਜੇ ਤੇ ਬੈਠ ਕੇ।
ਜੀਰੀ ਪੂਰੀ
ਆਹ ਦੇਖੋ, ਰਹਿਣ ਸਹਿਣ ਇਹਨਾਂ ਦਾ ਸਾਰਿਆਂ ਨੂੰ ਵੱਖਰਾ ਹੀ ਆ। ਇਹ ਛੱਤ ਥੱਲੇ ਨਹੀਂ ਰਹਿੰਦੇ ਹੁੰਦੇ, ਆ ਗੱਡੀਆਂ 'ਚ ਫਿਰੀ ਜਾਂਦੇ ਨੇ।
ਬਗੜਾ ਮੈਂ ਵੜੂੰਗਾ ਬੱਕਰੀ ਬਣਾਉਣਾ ਇਹ ਮੈਂ ਉੱਚਾ ਨਾ ਨਾ ਉੱਚਾ ਮੰਜਾ ਇਹਨਾਂ ਦਾ।
ਹੂੰ ਕਿਆ
ਔਰ ਪ- ਪੈਰ ਨਹੀਂ ਲੱਗਦੇ ਰੂਪੇ ਦੇ ਵੀ, ਮੱਘਰ ਦੇ ਤਾਂ ਲੱਗਣੀ ਕਿੱਥੇ।
ਇਹ ਪਤਾ ਕਾਹਤੋਂ ਉੱਚੇ ਹੁੰਦੇ?
ਕਾਹਤੋਂ ਜੀ?
ਹੈਗਾ ਹੋਵੇ ਤਾਂ ਇਹ ਉੱਚੇ ਕਾਹਤੋਂ ਹੁੰਦੇ ਨੇ ਮੰਜੇ ਇਹਨਾਂ ਦੇ?
ਹੈ ਖਬਰ ਹੈ ਜੀ।
ਵੀ ਇਹਨਾਂ ਨੂੰ ਐ ਨਹੀਂ ਪਤਾ ਵੀ ਕਿੱਥੇ ਡਾਉਣੇ ਪਏ ਨੇ, ਕੋਈ ਸੱਪ ਸਰੂਟੀ, ਕੋਈ ਹੋਰ ਕੀੜਾ ਕੰਡਾ ਨਹੀਂ ਚੜਦਾ ਹਨਾ।
ਹਾਂ।
ਇਹਨਾਂ ਦੀ ਇਹੀ ਮਤਲਬ ਆ ਵੀ ਉਹ ਨਹੀਂ ਚੜਦਾ ਹੈਗਾ,
ਹੂੰ।
ਜਾਂ ਪਾਣੀ ਪੂਣੀ ਆ ਜੇ ਗਿੱਲਾ ਹੋ ਜਾਂਦਾ,
ਫਿਰ ਮੀਂਹ ਕਣੀ ਜੇ ਛੇਤੀ ਫਿਰ ਐਂ ਪਏ ਰਹਿਣ।
ਉਹ ਵੀ ਡੁੱਬਦਾ ਨਹੀਂ ਹੈਗਾ ਇਹ।
ਹਾਂ ਜੀ।
ਆਈ ਸਾਰੇ ਇਹਨਾਂ ਸਭ ਦੇ ਮੰਜੇ ਉੱਚੇ ਹੁੰਦੇ ਨੇ ਆਹੀ।
ਹਾਂ।
ਮਗਾ ਜੂਗਾ ਮੈਂ ਕਿਹਾ ਪਾਸੇ ਨਾ ਬੈਠ ਗਿਆ
ਬਾਕੀ ਤਾਂ ਵੀ ਉਹਦਾ ਕਹਿੰਦਾ ਟਾਈਮ ਪਾਸ ਕਰਨਾ, ਪਰਮਾਤਮਾ ਨੇ ਜਿੱਥੇ ਖੜਾ ਤੇ ਉੱਥੇ ਹੀ ਖੜਨਾ ਪੈਂਦਾ ਹਨਾ।
ਆਂਦਾ
ਕੋਈ ਵੀ ਹੈ, ਆਪ ਤੋਂ ਨੀਵੇਂ ਨੂੰ ਦੇਖ ਕੇ ਕਹਿੰਦੇ ਟਾਈਮ ਲੰਘਦਾ ਕੋਈ ਵੀ ਆਏ ਤੇ ਜਿੱਥੇ ਡਿਊਟੀ ਲਾਤੀ ਉੱਥੇ ਟਾਈਮ ਲੰਘਾਉਣਾ ਪੈਂਦਾ।
ਹਾਂ ਜੀ ਹਾਂ। ਹਾਂਜੀ। ਹਾਂ ਜੀ।
ਯਾਰ ਯਾਰ
ਹਾਂ ਮਾਈ।
ਹੈਂ? ਹਾਂ, ਜੋ ਦੂ- ਦੂਜਾ ਤੀਜਾ ਰੇਹ ਪੈ ਗਿਆ ਜੀਰੀ ਚ, ਆਹ ਤਾਂ ਪਹਿਲੀ ਰੇਹ ਪਿਆ,
ਮੱਘਰ ਨੂੰ ਤਾਂ ਤਾਂ ਹੀ ਚੱਕਰ ਆ ਰਹੇ ਨੇ ਰੇਹ ਦੇਖ ਦੇਖ ਕੇ।
ਦੋ ਪਾਤੇ ਬਸ ਫਿਰ।
ਔਰ ਐ ਹੁੰਦਾ ਕਹਿੰਦਾ ਸੀ ਜੇ ਗਲਾਸ ਦੋ ਆਪਣੇ ਕੋਲੇ ਆਨੇ ਮੈਂ ਕਿਹਾ ਚਾਹ ਆ ਗਏ ਬਈ ਰੋ ਬਈ ਯਾਰ ਮੇਰੇ ਪੀਓ ਬੜ ਬੜ
ਹਾਂ ਹਾਂ,
ਹਾਂ।
ਗਲਾਸ ਦੇ ਗੱਡੀ ਚ ਅਗਲਾ ਹੁਣ
ਹੁਣ ਤਾਂ ਸ਼ੁਕਰ ਕਰ ਕਰ ਕੰਡਾ ਨਹੀਂ ਹੁੰਦਾ ਹੈਗਾ, ਪੇਟੀ ਲਾ
ਹੋਣੀ ਨਹੀਂ ਕਹੇਂਗੇ
ਹਨਾ
ਹੋ ਜਾਂਦਾ ਸੌਂਫ
ਨੇ।
ਗੱਡੀ ਚ ਗਲਾਸ ਇੱਕ ਗਲਾਸ
ਮੰਗੇ ਦਾ ਵੀ ਨਾਲੇ।
ਹਾਂ ਜੀ ਹਾਂ।
ਹਾਂ ਦੋਨਾਂ ਦੋਨਾਂ
ਹੂੰ।
ਗਲਾਸ ਨਾ ਬਦਲੇ ਜਾਏ ਨਾ ਹੀ ਪੀ ਚਾਹ।
ਰੂਪਾ ਕਹਿੰਦਾ ਮੈਨੂੰ ਬੁਖਾਰ ਹੋ ਗਿਆ। ਰੂਪੇ, ਫਿਰ ਟੀਕਾ ਕਿਵੇਂ ਲੱਗਿਆ? ਸੂਈ ਤਾਂ ਨਹੀਂ ਤੋੜੀ? ਜਾਂ ਹੀ ਮਾਸ ਚ ਥੋੜਾ ਸਰਾ ਕਰਕੇ ਬਿਨਾ ਸੂਈ ਤੋਂ ਭਰ ਦੇ।
ਹਾਂ, ਬਾਰੇ ਜੀ ਮੋਟਰਸਾਈਕਲ ਚਾਬੀ ਤੇ ਮਗਰ ਗੱਡੀ ਦੀ ਚਾਬੀ।
ਸਾਰਿਆਂ ਦਾ ਜੀ।
ਨਾ ਨਾ, ਮੈਂ ਨਹੀਂ ਲਾਇਆ ਹੀ।
ਇਹ ਚ ਨਹੀਂ ਲਾਉਂਦੇ।
ਹੋਰ ਇਹ ਕਰ ਲਾ ਜਾ।
ਭਾਈ, ਮੇਰਾ ਵੀ ਆ। ਚਲੋ ਜੀ। ਲੋ ਜੀ, ਰੂਪਾ ਬਣਾ ਤਾਂ ਪੁਲਿਸ ਆ, ਗਮਾਂਡੀਆਂ ਨੇ ਜਾ ਵੜਿਆ, ਕਹਿੰਦੇ ਡਰੇ ਗਏ। ਰੂਪੇ ਦੀ ਟੌਰ ਦੇਖੋ ਅਸੀਂ
ਮੈਂ ਕਿਹਾ ਮੁਲਾਜ਼ਮ ਵਾਲਾ ਕਹਿੰਦਾ ਹੋ ਗਿਆ ਕੀ ਹੈ,
ਡਰ ਗਿਆ ਜੀ ਲੱਗਦਾ।
ਵੀ ਪੁਲਿਸ ਆਇਆ ਕਿ ਇੱਧਰੋਂ ਆ ਗਿਆ।
ਵੀ ਹੋ ਗਿਆ ਜੀ, ਕੌਣ ਆਇਆ ਇਹਦਾ ਡਰੇ ਵੱਡਾ ਵੀ ਇਹਨਾਂ ਦਾ ਨਾ ਗੌਰਮੈਂਟ
ਹੋਰ
ਦੇਖਣੀ ਦੇਖਣ ਲੱਗੇ ਵੀ ਕਿਹੜੀ ਚੋਰੀ ਕਰਦੇ।
ਇਹਦਾ ਡਰ ਹੋਰ
ਆ ਰੂਪਾ ਦੇਖੋ।
ਨਹੀਂ
ਆਪਣੇ ਕਹਿੰਦਾ ਡਰ ਕੇ ਕਹਿੰਦਾ ਕੌਣ ਆਇਆ ਇਹਦਾ ਮੈਂ ਡਰੇ ਵੱਡਾ ਸੀ।
ਮਗਰ ਆ ਜਾਓ।
ਹੋ ਚੱਲ ਠੀਕ ਹੈ, ਕੀ ਕਹਿੰਦਾ ਗਰੁੱਪ
ਵੀ ਟੀੜ ਦੁਪਹਿਰੇ ਪੁਲਿਸ ਕਿੱਧਰੋਂ ਆ ਗਈ?
ਠੀਕ ਹੈ, ਕਰਕੇ ਜਾ ਕਰ ਲੈ ਤੇ ਨਹੀਂ ਕਰਨਾ।
ਹਾਂ, ਬੇਲੀ ਜਨਤਾ ਦੇਖੋ ਕਿਵੇਂ ਪਈ ਆ ਗੱਡੀ ਥੱਲੇ।
ਤੁਸੀਂ ਨੰਬਰ ਤੇ ਕਰ ਜਾਓ ਨੇ ਹਮ ਬੇਹੀ ਚ ਤੁਸੀਂ ਅੰਦਰ ਉਧਰ ਜਾਓਗੇ ਤਾਂ ਨਹੀਂ ਦੁਬਾਰਾ ਕੱਟ ਨਹੀਂ।
ਠੀਕ ਆ ਜੀ।
ਬੱਬੇ ਆ ਜਾਓ। ਤੂੰ ਉਹ ਮਾਰੀ ਨਾਲ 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 ਪਿੱਛੇ ਰਹਿ ਗਿਆ ਯਾਰ, ਤੂੰ ਮੇਰੇ ਕਿਨੇ ਪਾਈ ਜਾਂਦਾ, ਕਹਿੰਦਾ ਕੀ ਗੱਲ ਆ? ਤੂੰ ਲੈ ਮੈਂ ਇੱਕ
ਹੋਰ ਹੀ ਡਰ ਗਏ ਤੇ
ਇਹ ਤਾਂ ਮਗਰ ਆਇਆ ਉਸ ਹੁਣ।
ਹੈ ਪਤਾ ਨਹੀਂ ਕੀ ਕਾਰੀ ਕਿਆ ਕਹਣੀ ਬਾੜ ਦਿੰਦੇ ਇੱਕ ਵਾਰ। ਦੋ ਨੰਬਰ ਦੇ ਫੱਟੇ ਕਰੇ ਚੀਰ ਕੇ ਲਾਉਂਦਾ।
ਇਹ ਤਾਂ ਕਿਵੇਂ ਨੂੰ ਇਹਨਾਂ ਪੈਕਿੰਗ ਤੂੰ
ਲੋ ਜੀ, ਸੜਕ ਵੱਡੀ ਬਣੂਗੀ ਇਹ।
ਸਿਰੇ ਤੋਂ ਲੈ ਕੇ ਬਣੂਗੇ, ਸਿਰੇ
ਉਹਦੀ ਟੁੱਟੀ ਪਈ ਆ।
ਆ ਗਏ ਸਾਰੇ, ਕੋਈ ਨਾ ਤੇਰੀ ਵੀ ਸੁਣਦੇ ਨੇ।
ਤੋਂ ਲੈ ਕੇ ਬਣੂਗੀ।
ਅਰੇ ਉਹ ਵੀ
ਚੜੇ ਹੋਏ ਬਾਤ ਤੇਰੇ ਯਾਰ
ਉਰੇ ਤੱਕ ਉਰੇ ਤੱਕ ਆ ਗਿਆ ਉਹਦਾ।
ਆ ਗਏ ਠੇਕੇਦਾਰ, ਸਾਰਾ ਲਾਟਰਮ ਪਾਟਰਮ ਨਾਲ ਹੀ ਆ ਇਹਨਾਂ ਦੇ।
ਹਾਂ, ਉਹ ਤੱਕ ਆ ਜੂਗੀ।
ਉੱਬੇ ਦੇ ਕਰਮ ਜਾਗ ਪਏ, ਉੱਬੇ ਦੇ ਕਰਮ ਜਾਗ ਪਏ, ਉੱਬੇ
ਟਰਮ ਪਟਰਾ ਜਵਾਕ ਚੱਲੇ ਵੀ ਨਾਲ।
ਰੋਡ ਜਿਹੜਾ ਤੁਹਾਨੂੰ ਪਹਿਲਾਂ ਦਿਖਾਉਂਦੇ ਹੁੰਦੇ ਤੇ ਬਾਹਲਾ ਖਰਾਬ ਆ, ਹੁਣ ਸਹੀ ਹੋ ਜਾਊਗਾ।
ਨੂੰ ਰੋਡ।
ਚਲੋ ਜੀ।
ਬਾਏ ਬਾਏ ਆਏ ਵਾ ਦੇਖ
ਜਵਾਕਾਂ ਦੇ ਬੋਕਰਾ ਵੀ ਨਾਲ ਨੇ।
ਹੋਰ ਆ ਲੈ ਦੇਖ ਲੈ ਹਨਾ।
ਨਵੇਂ ਪਿੰਡ ਨਵੇਂ ਸ਼ਹਿਰ ਆਏ ਨੇ ਅਗਲੇ। ਆ ਸ਼ਹਿਰ ਜਾ ਕਹਿੰਦੀ ਉੱਥੋਂ ਜੇ ਬਣਾ ਦੋ ਜਿੱਥੋਂ ਕਹਿੰਦੀ ਟੁੱਟੀ ਹੋਈ ਆ।
ਹਾਂ
ਔਰ ਉਹ ਤਾਂ ਬਾਹਲੀ ਟੁੱਟੀ ਪਈ ਆ, ਉਹ ਤਾਂ ਬਹੁਤ ਔਖਾ ਤੇ ਪਾਣੀ ਖੜ ਜਾਂਦਾ, ਚਿੱਕੜ ਹੁੰਦਾ, ਨੰਗਿਆ ਵੀ ਨਹੀਂ ਜਾਂਦਾ ਹੈਗਾ।
ਤੂੰ ਨਾਲੇ ਠੇਕਾ ਲੈ ਲੈ ਇਹਨਾਂ ਦੇ ਨਾਲੇ ਲੱਗੀ ਰਿਹਾ ਕਰੀ ਹਨਾ, ਜਾਂ ਬਣ ਗਈ ਉਦੋਂ ਵੀਡੀਓ ਬਣਾਉਣ ਲੱਗ ਜੀ।
ਚੱਲ ਚੱਲ।
ਫਿਰ ਜਿਹੜਾ ਹੁਣ ਆਲੇ ਹੁਣ ਅਠਾਰਾਂ ਫੁੱਟ ਕਹਿੰਦੇ ਨੇ ਜੀ ਪਰਾਂ ਮੇਰਾ ਖੰਭਾ ਆ ਗਿਆ ਪਰੇ ਵਿੱਚ ਪੱਟਣਾ ਯਾਰ ਫਿਰ
ਉਹ ਤਾਂ ਉਹਦਾ ਜਿਹੜਾ ਠੇਕੇਦਾਰ ਆ ਉਹ ਪੱਟ
ਆਊਗਾ ਆਪੇ ਨਾ ਜਿਹੜਾ ਦਰਖਤ ਆ ਗਏ ਜਿਵੇਂ।
ਇਹਦਾ ਸਾਈਡ ਤੇ ਹੋ ਜਾਣਗੇ।
ਦਰਖਤ ਦਾ ਕੀ ਕਿਹਾ ਤੇ ਨਹੀਂ ਆਉਂਦੇ, ਨਹੀਂ ਕਹਿੰਦਾ ਠੇਕੇਦਾਰ ਕਹਿੰਦਾ ਖੰਭੇ ਆਉਣਗੇ।
ਕਿ ਇੰਨਾ ਨਹੀਂ ਆਉਂਦਾ, ਚਾਰ ਚਾਰ ਫੁੱਟ ਹੀ ਆਊਗਾ ਉਥੋਂ ਵਿੱਕੀ, ਚਾਰ ਕੁ ਫੁੱਟ ਇਧਰੋਂ ਆਊਗਾ।
ਨਾ ਨਾ ਜੀ, ਮੈਂ ਆਹ ਦਰਖਤ ਦੇਖਾ, ਦਰਖਤ ਨਹੀਂ ਆਉਣਗੇ ਤਾਂ।
ਆ ਇੰਨਾ ਆ ਇੰਨਾ ਥਾਂ ਹੈ ਇਹ, ਆ ਉਰੇ ਤੱਕ ਨਿਸ਼ਾਨੀ ਤੀ ਉਹ ਉਹ ਕਹਿੰਦਾ ਬਸ ਇੰਨਾ ਪੱਟ ਲਾਂਗੇ
ਹਾਂ, ਚਾਰ ਕੁ ਫੁੱਟ, ਚਾਰ ਕੁ ਉਧਰੋਂ ਆਊਗਾ ਜਿਆਦੇ।
ਹਾਂ ਜੀ।
ਵੀ ਦੋ ਉਂਗਲਾਂ ਵੱਧ ਲਾ ਦਾਂਗੇ।
ਆਹੀ ਆਹੀ ਦਰਖਤ ਨਹੀਂ ਵੱਢਦੇਗੇ ਆ, ਇਹਨਾਂ ਨਾਲ ਲੱਗ ਵੀ ਆਜੂ ਬਸ।
ਹੂੰ। ਨਹੀਂ, ਦਰਖਤ ਤਾਂ ਬਾਈ ਪੱਟਣਗੇ ਕੀ ਕਿਹਾ ਕਰਦੇ ਨੇ, ਜਿਵੇਂ ਹੁਣ ਉਹ ਡੇਕਾਂ ਨੇ, ਆਹ ਡੇਕਾਂ ਨੇ, ਫਿਰ ਉਹ
ਹਾਂ ਹਾਂ
ਆਹ ਹੁਣ ਥੋੜਾ ਹੋਰ ਜਿਵੇਂ ਥੋੜੇ ਕੰਧ ਤੱਕ ਆਈ ਇਹ।
ਕੰਮ ਸਾਧਨ ਆਹ ਖੰਭਾ ਹੈ, ਇਹ ਪਟੂਗਾ ਸਾਰਾ।
ਹਾਂ, ਖੰਭਾ ਤਾਂ ਹੈ ਤਾਂ ਵਿੱਚ ਆ ਗਿਆ। ਹਾਂ,
ਅਸੀਂ ਉਹ ਕਿਹਾ ਵੀ ਚਾਰ ਫੁੱਟ ਉਰੇ ਤੱਕ ਆਊਗਾ, ਕਹਿੰਦਾ ਚਾਰ ਦੂਗਾ ਰੱਖਣਗੇ ਥੋਂ। ਹੁਣ ਉਹ ਤਾਂ ਹੈ ਹੀ ਆਪਣੇ ਪਾਸ, ਉਹ ਗਾਂ ਕਰਨਗੇ ਚਾਰ ਫੁੱਟ ਵਾਲੇ ਹੋਰ
ਹਾਂ ਹਾਂ।
ਆਹ ਰੋਡ ਵੱਡਾ ਹੋ ਜਾਊਗਾ, ਅਠਾਰਾਂ ਫੁੱਟਾ ਬਣ ਜੂ ਇਹ,
ਪਾਸੇ। ਚਾਰ ਤਾਂ ਸੜਕ ਹੋ ਗਈ ਜੀ,
ਚਾਰ
ਕਿਉਂਕਿ ਇਹ ਹੁਣ ਤਾਂ
ਚਾਰ ਤਾਂ ਕੱਚਾ ਹੋ ਗਿਆ
ਚਾਰ ਤਾਂ
ਛੋਟਾ ਜਿਵੇਂ ਸਿੰਗਲ ਸੜਕ ਆ, ਇੱਕੇ
ਉਹ ਗਾਹਾਂ।
ਉਹ ਤਾਂ ਫਿਰ ਗੱਲ ਸੁਣ ਲੈ,
ਚੀਜ਼ ਵਾਲੀ ਆ।
ਮਿੱਟੀ ਉੱਪਰ।
ਛੱਡਣਗੇ ਕਹਿੰਦਾ, ਉਹ ਤਾਂ ਸਰਕਾਰ ਮੁੱਲ ਲਵੇ ਨਾ ਲਵੇ।
ਹਾਂ, ਉਹ ਤਾਂ ਸਰਕਾਰ ਦੀ ਹੈਗਾ,
ਜੇ ਅਗਲੇ ਦਿਨ ਤਾਂ ਕਹਿੰਦਾ ਦੋ ਦੋ ਕੁ ਫੁੱਟ ਥਾਂ ਬਚੂ, ਹਾਂ, ਵੱਧ ਨਹੀਂ ਬਚਦਾ।
ਬਚੂਗਾ। ਹਾਂ।